ਸਾਰੇ ਨੂੰ ਸਤਿ ਸ਼੍ਰੀ ਅਕਾਲ ਰਾਮ ਰਾਮ ਹੈਲੋ ਅਬੋਰ ਸਾਥੀਓ ਅੱਜ ਸਵੇਰੇ ਪਤਾ ਲੱਗਿਆ ਮੈਸੇਜ ਆਇਆ ਵੀ ਆਮ ਆਦਮੀ ਪਾਰਟੀ ਦੇ ਚਾਰ ਜ਼ਿਲ੍ਹਿਆਂ ਦੇ ਐਮ ਐਲ ਏ ਉਹਨਾਂ ਨੇ ਇੱਥੇ ਆਣਾ ਸੀਗਾ ਅਬੋਰ ਕਨਾਲ ਕਲੋਨੀ ਤੇ ਇੱਥੇ ਸੁਨੀਲ ਜਾਖੜ ਜੀ ਦੇ ਘਰੇ ਆ ਕੇ ਉਹਨਾਂ ਨੇ ਰੋਸ ਪ੍ਰਦਰਸ਼ਨ ਕਰਨਾ ਸੀਗਾ ਤੇ ਚਲੋ ਜਦੋਂ ਸਾਨੂੰ ਪਤਾ ਲੱਗਿਆ ਜਾਖੜ ਸਾਹਿਬ ਤਾਂ ਇੱਥੇ ਹੈਗੇ ਨਹੀਂ ਤੇ ਅਗਰ ਮੇਰੇ ਘਰ ਆ ਰਹੇ ਤਾਂ ਮੇਰਾ ਫਰਜ਼ ਬਣਦਾ ਹੈ ਵੀ ਐਜ਼ ਕੋਈ ਅਗਰ ਤੁਹਾਡੇ ਘਰ ਆਂਦਾ ਤਾਂ ਆਪਣੇ ਸੰਸਕਾਰ ਤਾਂ ਹੀ ਕਹਿੰਦੇ ਵੀ ਆਪਾਂ ਐਟ ਲੀਸਟ ਉਹਦਾ ਵੈਲਕਮ ਕਰੀਏ ਤੇ ਜਦੋਂ ਬਾਹਰ ਆਏ ਪਹਿਲੀ ਗੱਲ ਤਾਂ ਸਿਰਫ ਇੱਕ ਐਮਐਲਏ ਸਾਹਿਬ ਸੀਗੇ ਚਾਰ ਜ਼ਿਲ੍ਹਿਆਂ ਦੇ ਮੇਰੇ ਖਿਆਲ ਚਾਰ ਇੱਕ ਕਿੰਨੇ ਕ ਐਮਐਲਏ ਬਣਦੇ ਆ ਆਏ ਸੀ ਇੱਕ ਐਮਐਲਏ ਸਾਹਿਬ ਤੇ ਜਦੋਂ ਆਏ ਉਹਨਾਂ ਨੂੰ ਮੈਂ ਜਾ ਕੇ ਕਿਹਾ ਵੀ ਆ ਕੇ ਅੰਦਰ ਆ ਕੇ ਗੱਲ ਕਰ ਲੈਂਦੇ ਜਾਖੜ ਸਾਹਿਬ ਤਾਂ ਹੈਗੇ ਨਹੀਂ ਪਰ ਚਲੋ ਉਹਨਾਂ ਨੇ ਨਹੀਂ ਉਚਿਤ ਸਮਝਿਆ ਉਹਨਾਂ ਨੇ ਕੁਝ ਆਪਣੇ ਕੁਝ ਗੱਲਾਂ ਕੀਤੀ ਤੇ ਉਹਦੇ ਬਾਅਦ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਜੀ ਵੀ ਤੁਸੀਂ ਉਹਨਾਂ ਨੇ ਮੇਰੇ ਤੋਂ ਵੀ ਕੁਝ ਸਵਾਲ ਜਵਾਬ ਕੀਤੇ ਮੈਂ ਕਿਹਾ ਵੀ ਠੀਕ ਹੈ ਨਾ ਉਹਨਾਂ ਦੀ ਗੱਲ ਸੁਣੀ ਉਹਦੇ ਬਾਅਦ ਜਦੋਂ ਮੈਂ ਕਿਹਾ ਵੀ ਮੈਂ ਹੁਣ ਜਵਾਬ ਦੇ ਸਕਦਾ ਤੇ ਉਹਨਾਂ ਦੇ ਕਾਲਜੇ ਦੇ ਵਿੱਚ ਇੰਨਾ ਮਤਲਬ ਕਾਲਜਾ ਹੀ ਨਹੀਂ ਸੀਗਾ ਤੇ ਉਹ ਬਸ ਉੱਥੋਂ ਭੱਜ ਗਏ ਆਪਣੀ ਗੱਲ ਰੱਖ ਕੇ ਤੇ ਮੈਂ ਜਿਹੜੇ ਵੀ ਅੱਜ ਆਏ ਸੀਗੇ ਜੀ ਆਇਆਂ ਨੂੰ ਤੁਸੀਂ ਆਏ ਤੁਹਾਡਾ ਅਸੀਂ ਕੋਈ ਚਾਹ ਪਾਣੀ ਦੀ ਸੇਵਾ ਨਹੀਂ ਕਰਤਾ ਅੱਜ ਪਾਣੀ ਦੇ ਮੁੱਦੇ 'ਤੇ ਆਏ ਸੀ ਪਰ ਸਭ ਤੋਂ ਪਹਿਲੇ ਮੈਂ ਉਹਨਾਂ ਨੂੰ ਮੈਂ ਕਿਹਾ ਸੀ ਆ ਸਾਡਾ ਅਬੋਰ ਦੇ ਕਨਾਲ ਦਾ ਆਪਣੇ ਨਹਿਰ ਦਾ ਪਾਣੀ ਹੈ ਅਬੋਰ ਦੀ ਨਹਿਰਾਂ ਦਾ 1 ਮਹੀਨੇ ਤੋਂ ਮੈਂ ਸਰਕਾਰ ਦੀ ਇੱਕ ਰਿਪੋਰਟ ਲੈ ਕੇ ਆਇਆ ਸੀਗਾ ਇਹਦੇ ਵਿੱਚ ਪਿਛਲੇ 1 ਮਹੀਨੇ ਦੇ ਵਿੱਚ ਲਗਾਤਾਰ ਆ ਕਹਿੰਦੇ ਨੋਨ ਪੋਟੇਬਲ ਪ੍ਰਧਾਨ ਜੀ ਨੋਨ ਪੋਟੇਬਲ ਦਾ ਮਤਲਬ ਹੈ ਪੀਣ ਯੋਗ ਨਹੀਂ ਹੈ ਵੀ ਬਟਲਾ ਜੀ 1 ਮਹੀਨੇ ਤੋਂ ਅਬੋਰ ਦੀ ਨਹਿਰਾਂ ਦਾ ਪਾਣੀ ਜਿਹੜਾ ਕਿ ਆਪਾਂ ਪੀ ਰਹੇ ਹਾਂ ਅਬੋਰ ਬਲਵਾਨਾ ਸਾਰਾ ਅਬੋਰ ਤੇ ਸਾਰਾ ਬਲਵਾਨਾ ਆਪਾਂ ਇਹ ਪਾਣੀ ਪੀ ਰਹੇ ਜਿਹੜਾ ਕਿ ਸਰਕਾਰ ਦੀ ਰਿਪੋਰਟ ਕਹਿੰਦੀ ਹੈ ਨੋਨ ਪੋਟੇਬਲ ਮਤਲਬ ਪੀਣ ਯੋਗ ਨਹੀਂ ਹੈ ਤੇ ਜਦੋਂ ਮੈਂ ਆ ਗੱਲ ਕੀਤੀ ਅਬੋਰ ਦੇ ਹਲਕਾ ਇੰਚਾਰਜ ਸਾਹਿਬ ਮੈਂ ਤਾਂ ਹੈਰਾਨ ਆ ਚਲੋ ਮੇਰੇ ਤੋਂ ਵੱਡੇ ਉਮਰ ਦੇ ਵੱਡੇ ਤਜਰਬਾ ਜ਼ਿਆਦਾ ਉਹ ਕਹਿੰਦੇ ਦੀ ਕਾਰਪੋਰੇਸ਼ਨ ਦੀ ਗੱਲ ਨਾ ਕਰੋ ਉਹਨਾਂ ਨੂੰ ਆ ਹੀ ਨਹੀਂ ਪਤਾ ਸੀ ਵੀ ਆ ਜਿਹੜਾ ਪਾਣੀ ਐ ਇਰੀਗੇਸ਼ਨ ਜਿਹੜਾ ਡਿਪਾਰਟਮੈਂਟ ਐ ਉਹ ਨਹਿਰਾਂ ਦੇ ਵਿੱਚ ਪਾਣੀ ਆਂਦਾ ਡੈਮ ਤੋਂ ਡੈਮ ਤੋਂ ਪਾਣੀ ਆਂਦਾ ਆਪਣੇ ਵਾਟਰ ਵਰਕਸ ਤੋਂ ਤੇ ਫੇਰ ਅੱਗੇ ਉਹ ਸਪਲਾਈ ਹੁੰਦਾ ਔਰ ਉਹੀ ਆਪਾਂ ਖੇਤੀ ਵਾਸਤੇ ਗੁਰਮੇਲ ਜੀ ਇਸਤੇਮਾਲ ਕਰਦੇ ਤਾਂ ਉਹਨਾਂ ਨੂੰ ਆ ਹੀ ਨਹੀਂ ਪਤਾ ਸੀ ਉਹ ਕਹਿੰਦੇ ਕਾਰਪੋਰੇਸ਼ਨ ਦੀ ਗੱਲਾਂ ਨਾ ਕਰੋ ਸਾਡਾ ਕਹਿਣ ਦਾ ਪਾਪ ਸੀਗਾ ਵੀ ਕਿਉਂ ਆਪਾਂ 1 ਮਹੀਨੇ 1 ਮਹੀਨੇ ਤੋਂ ਪਾਣੀ ਆ ਰਿਹਾ ਤੇ ਜੇ ਦੂਜੇ ਜ਼ਿਲ੍ਹੇ ਦੇ ਅੱਜ ਆਏ ਹੁੰਦੇ ਆਪਣੇ ਐਮਐਲਏ ਸਹਬਾਨ ਮਲੋਟ ਵਾਲੇ ਫਰੀਦਕੋਟ ਵਾਲੇ ਮੁਕਸਰ ਵਾਲੇ ਗਿੱਦੜਬਾ ਵਾਲੇ ਮੈਂ ਸਾਰੇ ਨੂੰ ਪੁੱਛਦਾ ਕਿਉਂਕਿ ਆ ਪਾਣੀ ਤਾਂ ਸਾਰੇ ਹੀ ਪੀ ਰਹੇ ਹੋ ਅੱਜ ਇੱਕ ਚਲੋ ਉਸ ਤੋਂ ਪਹਿਲਾਂ ਉਹਨਾਂ ਨੇ ਮਤਲਬ ਕਿਹਾ ਵੀ ਜਾਖੜ ਸਾਹਿਬ ਦਾ ਕੀ ਸਟੈਂਡ ਹੈ ਮੈਂ ਕਿਹਾ ਜਾਖੜ ਸਾਹਿਬ ਇੱਥੇ ਹੈਗੇ ਨਹੀਂ ਪਰ ਜਾਖੜ ਸਾਹਿਬ ਦਾ ਤਾਂ ਸ਼ੁਰੂ ਤੋਂ ਹੀ ਸਟੈਂਡ ਹੈ ਵੀ ਪੰਜਾਬ ਕੋਲੇ ਇੱਕ ਵੀ ਬੂੰਦ ਐਕਸਟਰਾ ਪਾਣੀ ਨਹੀਂ ਹੈ ਆਮ ਆਦਮੀ ਪਾਰਟੀ ਇੱਕ ਕਲਿੱਪਿੰਗ ਲੈ ਕੇ ਆਇਆ ਸੀ 2023 ਦੀ ਮਤਲਬ ਮੈਨੂੰ ਇੱਕ 23 ਦੀ ਸੀਗੀ ਉਹਦੇ ਵਿੱਚ ਵੀ ਜਾਖੜ ਸਾਹਿਬ ਆਈ ਕਹਿ ਰਹੇ ਕਿ ਪੰਜਾਬ ਕੋਲੇ ਕੋਈ ਐਕਸਟਰਾ ਪਾਣੀ ਨਹੀਂ ਹੈ ਬਾਕੀ ਸੂਬਿਆਂ ਨਾਲ ਸ਼ੇਅਰ ਕਰਨ ਵਾਸਤੇ ਪਾਣੀ ਸਾਡੇ ਕੋਲੇ ਹੈ ਹੀ ਨਹੀਂ ਜਦੋਂ ਸਾਡਾ ਹੀ ਪਾਣੀ ਨਹੀਂ ਪੂਰਾ ਹੋ ਰਿਹਾ ਬਾਕੀ ਨਾਲ ਕੀ ਆਪਾਂ ਸ਼ੇਅਰ ਕਰਾਂਗੇ ਦੇਖੋ ਆਮ ਆਦਮੀ ਪਾਰਟੀ ਬਿਲਕੁਲ ਹਰ ਚੀਜ਼ ਦੇ ਵਿੱਚ ਸਿਆਸਤ ਕਰਨੀ ਹੈ ਫੇਰ ਮੈਂ ਇਹਨਾਂ ਦੀ ਐਮਪੀ ਸਾਹਿਬ ਹੈਗੇ ਆ ਸੁਸ਼ੀਲ ਗੁਪਤਾ ਜਦੋਂ ਹਰਿਆਣੇ ਦੇ ਵਿੱਚ ਤੁਸੀਂ ਵੇਖਿਆ ਉਹਨੇ ਦੇਖੋ ਆਮ ਆਦਮੀ ਪਾਰਟੀ ਪੰਜਾਬ ਤੇ ਕੁਝ ਕਹਿੰਦੀ ਹੈ ਹਰਿਆਣੇ ਤੇ ਕੁਝ ਕਹਿੰਦੀ ਹੈ ਦਿੱਲੀ ਤੇ ਕੁਝ ਕਹਿੰਦੀ ਹੈ ਤੇ ਆ ਗਾਂਧੀ ਸਾਹਿਬ ਉਹਨਾਂ ਦੇ ਗੁਪਤਾ ਜੀ ਦਾ ਬਿਆਨ ਹੈ ਵੀ ਸਾਡੀ ਸਰਕਾਰ ਬਣਾਓ ਤੇ ਅਸੀਂ ਪਾਣੀ ਵਾਧੂ ਦੇਵਾਂਗਾ ਹਰਿਆਣਾ ਨੂੰ ਪੰਜਾਬ ਤੋਂ ਵੀ ਐਕਸਟਰਾ ਦੇ ਦਾਂਗੇ ਆ ਆ ਪਾਣੀ ਹੈ ਜੀ ਆ ਰਿਪੋਰਟ ਹੈ ਸਿੰਦਰ ਜੀ ਆਂਗੀ ਆ ਮਤਲਬ ਆਮ ਆਦਮੀ ਪਾਰਟੀ ਦੇ ਐਮਪੀ ਦੀ ਹਰਿਆਣੇ ਦੇ ਵਿੱਚ ਫੇਰ ਤੀਜੀ ਗੱਲ ਹੁਣ ਇੱਕ ਮਹੀਨਾ ਜਿਵੇਂ ਮੈਂ ਗੱਲ ਕਰ ਰਿਹਾ ਸੀ ਅੱਜ ਟ੍ਰਿਬਿਊਨ ਦੀ ਖਬਰ ਉਹ ਕਹਿੰਦਾ ਵਾਹ ਮਾਲਵਾ ਇਸ ਫੇਸਿੰਗ ਪੋਲਿਊਟਿਡ ਵਾਟਰਸ ਇੱਕ ਮਹੀਨਾ ਹੋ ਗਿਆ ਪੰਜਾਬ ਦੇ ਵਿੱਚ ਆਪਣੇ ਅਬੌਰ ਬਲਵਾਨੇ ਦੇ ਵਿੱਚ ਇੱਕ ਮਹੀਨੇ ਚ ਅਜੇ ਤੱਕ ਇਹ ਜਾਨੀ ਹੋਇਆ ਵੀ ਮਹੀਨੇ ਤੋਂ ਲਗਾਤਾਰ ਪਾਣੀ ਜਿਹੜਾ ਨਹਿਰਾਂ ਦੇ ਵਿੱਚ ਆ ਰਿਹਾ ਮਾੜਾ ਆ ਰਿਹਾ ਤੇ ਟੇਲਾਂ ਨੇ ਤਾਂ ਵੈਸੇ ਹੀ ਰਗੜੇ ਗਏ ਮਤਲਬ ਸਰਿੰਦਰ ਜੀ ਤੇਲ ਪੂਰੀ ਕਿੱਥੇ ਦਿਨ ਰਿਹਾ ਆਪਣੀ ਦਵਿੰਦਰ ਜੀ ਦੇਖੋ ਪੰਜ ਹਿੱਸੇ ਚੱਲੀ ਜਾਂਦੀ ਹੈ ਤੇਲ ਪੰਜ ਹਿੱਸੇ ਚੱਲੀ ਜਾਂਦੀ ਹੈ ਤੇ ਦਰਿਆਲ ਸਾਹਿਬ ਤੇਲ ਪੂਰੀ ਹੋਈ ਹੈ ਆਪਣੀ ਤੇ ਮੇਰਾ ਕਹਿਣ ਦਾ ਪਾਵ ਹੈ ਇਸ ਵਾਰੀ ਵਿਧਾਨ ਸਭਾ ਦੇ ਵਿੱਚ ਤੁਸੀਂ ਵੇਖਿਆ ਹੋਣਾ ਤੇਲਾਂ ਦੀ ਬਹੁਤ ਗੱਲਾਂ ਕੀਤੀ ਸੀ ਮਤਲਬ ਮੈਂ ਤਾਂ ਇਸ ਤੋਂ ਪਹਿਲੇ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਤੇਲ ਹੁੰਦੀ ਕੀ ਹੈ ਤੇ ਸਾਰਿਆਂ ਨੇ ਤੇਲਾਂ ਦੀ ਗੱਲ ਕੀਤੀ ਆਮ ਆਦਮੀ ਪਾਰਟੀ ਵਾਲੇ ਜਿਹੜੇ ਤੇਲਾਂ ਤੇ ਗਏ ਸੀ ਤੇਲਾਂ ਤੇ ਜਾ ਕੇ ਵੇਖਿਆ ਕੀ ਹਾਲ ਹੈ ਕਿੰਨਾ ਪਾਣੀ ਉੱਥੇ ਆ ਰਿਹਾ ਗੱਲਾਂ ਵੱਡੀ ਵੱਡੀ ਕਰਦੇ ਬੀਬੀਐਮਬੀ ਦੀ ਕੱਲ ਮੀਟਿੰਗ ਸੀ ਵਾਨੂੰ ਪਤਾ ਹੈ ਉਹਨੇ ਮੈਨੂੰ ਉਹ ਦੱਸਰੇ ਸੀ ਪਤਰਕਾ ਸਾਥੀ ਪੁੱਛ ਰਹੇ ਸੀਗੇ ਨਾਜੂਕ ਮੌਲ ਹੈ ਬਾਰਡਰ ਸਟੇਟ ਹੈ ਆਪਣਾ ਤੇ ਤੁਹਾਨੂੰ ਪਤਾ ਵੀ ਕੱਲ ਮੀਟਿੰਗ ਸੀ ਅਜੰਡਾ ਤੁਹਾਡੇ ਕੋਲੇ ਪਹਿਲੀ ਆ ਗਿਆ ਹੋਣਾ ਹੈ ਭਗਵੰਤ ਮਾਨ ਸਾਹਿਬ ਨੇ ਕਿਉਂ ਨਹੀਂ 올 ਪਾਰਟੀ ਮੀਟ ਕੱਲ ਹੀ ਬੁਲਾ ਲੈਂਦੇ ਜਾਖੜ ਸਾਹਿਬ ਨੂੰ ਬੁਲਾ ਲੈਂਦੇ ਅਮਨ ਅਰੋੜਾ ਜੀ ਨੂੰ ਬੁਲਾ ਲੈਂਦੇ ਬਾਜਵਾ ਜੀ ਨੂੰ ਬੁਲਾ ਲੈਂਦੇ ਸੁਖਬੀਰ ਜੀ ਨੂੰ ਬੁਲਾ ਲੈਂਦੇ ਐਲੀ ਸਾਹਿਬ ਨੂੰ ਬੁਲਾ ਲੈਂਦੇ ਜੀ ਆਹ ਮਸਲਾ ਹੈ ਨਾਜੂਕ ਸਮਾਂ ਹੈ ਤੇ ਆਨੂੰ ਆਪਾਂ ਸਾਰੇ ਰਲ ਮਿਲ ਕੇ ਉੱਥੇ ਚਲਦੇ ਆ ਉੱਥੇ ਦਿੱਲੀ ਚੱਲ ਕੇ ਕੋਈ ਨਾ ਕੋਈ ਆਪਾਂ ਮਸਲਾ ਹੱਲ ਕਰੀਏ ਆਈਏ ਜੀ ਆਈ ਆਈ ਹੋਣਾ ਚਾਹੀਆ ਜਿਹਨੂੰ ਜੀ ਆਈ ਹੋਣਾ ਚਾਹੀਆ ਸੁਨੀਲ ਤੇ ਮਨ ਲਬ ਬੇਸਿਕ ਚੀਜ਼ ਹੈ ਇਹਨਾਂ ਮਤਲਬ ਆਪਣੇ ਨਾਜੁਕ ਦੌਰ ਤੋਂ ਆਪਣਾ ਦੇਸ਼ ਨਿਕਲ ਰਿਹਾ ਹੈ ਪਤਾ ਨਹੀਂ ਨੌਟੰਕੀ ਸਾਰੇ ਦਿਨ ਮਾਨ ਸਾਹਿਬ ਨੇ ਨੌਟੰਕੀ ਕਰਨੀ ਹੈ ਤੇ ਅੱਜ ਤਾਂ ਨੌਟੰਕੀ ਚੰਗੀ ਨਹੀਂ ਕੀਤੀ 20 ਬੰਦੇ ਆਏ ਸੀ ਇੱਕ ਐਮਐਲਏ ਸਾਹਿਬ ਆਏ ਨਾਈ ਤੇ ਉਹਨਾਂ ਨੇ ਮੇਰੀ ਗੱਲ ਸੁਣਨ ਦਾ ਮਤਲਬ ਸਾ ਮਤਲਬ ਹੌਸਲਾ ਵੀ ਨਹੀਂ ਦਿਖਾਇਆ ਬਿਨਾਂ ਗੱਲ ਸੁਣਾਈ ਚਲੇ ਗਏ 10 ਮਿੰਟ ਪਰਦਰਸ਼ਨ ਵੀ ਕਿੰਨਾ ਹੋਇਆ 10 ਮਿੰਟ ਮੇਰੇ ਸਾਥੀ ਕਹਿ ਰਹੇ ਸੀ ਕਹ ਜੀ ਇੱਕ ਮਿੰਟ ਉਹਨਾਂ ਨੂੰ ਘੰਟਾ ਰਹਿਣ ਦਿਓ ਧੁੱਪ ਚ ਮੈਂ ਕਿਹਾ ਚੰਗਾ ਨਹੀਂ ਲੱਗਦਾ ਆਪਣੇ ਘਰੇ ਆਏ ਐ ਮਹਿਮਾਨ ਨਵਾਜ਼ੀ ਜਿਵੇਂ ਮੈਂ ਕਿਹਾ ਪੰਜਾਬੀਆਂ ਚ ਖੂਨ ਚ ਐ ਦਾ ਆਪਣਾ ਫਰਜ਼ ਬਣਦਾ ਆਪਾਂ ਜਾ ਕੇ ਉਹਨਾਂ ਨੂੰ ਵੈਲਕਮ ਤਾਂ ਕਰੀਏ ਪਰ ਚਲੋ ਉਹਨਾਂ ਦਾ ਹੌਸਲਾ ਨਹੀਂ ਸੀ ਇਸ ਕਰਕੇ ਮਾਨ ਸਾਹਿਬ ਹੁਣ ਹਰ ਵਕਤ ਹਰ ਚੀਜ਼ ਦੇ ਉੱਤੇ ਸਿਆਸਤ ਨਾ ਕਰੋ ਇੱਕ ਤਾਂ ਸਾਡਾ ਪਾਣੀ ਸੁਧਾਰ ਦਿਓ ਇਹਨੂੰ ਪੀਣ ਯੋਗ ਬਣਾ ਦਿਓ ਕੱਲ ਹੀ ਅਸੀਂ ਅਬੋਰ ਦੇ ਵਿੱਚ 3 ਦਿਨ ਪਹਿਲੇ 5 90 ਆਪਾਂ ਟਿਊਬਲ ਬੋਰ ਕਰਾਇਆ 590 ਟਿਊਬਲ ਵਾਟਰ ਬਾਕਸ ਦੇ ਵਿੱਚ ਕਿਉਂਕਿ ਪੀਣ ਵਾਲਾ ਜਿਹੜਾ ਨਹਿਰਾਂ ਦੇ ਵਿੱਚ ਪਾਣੀ ਪੀਣ ਯੋਗ ਹੀ ਨਹੀਂ ਹੈ ਤੁਸੀਂ ਗੱਲਾਂ ਵੱਡੀ ਵੱਡੀ ਕਰੀ ਜਾਂਦੇ ਹੋ ਤੁਸੀਂ ਆਪਸੇ ਸਾਰੇ ਨੂੰ ਲੜਾਉਣ ਨੂੰ ਫਿਰਦੇ ਹੋ ਪਾਣੀ ਪਹਿਲਾਂ ਹੀ ਆਪਣੇ ਕੋਲੇ ਹੈ ਨਹੀਂ ਤੇ ਅਸੀਂ ਤਾਂ ਟੇਲਾ ਤੇ ਬੈਠੇ ਆ ਸਾਨੂੰ ਤਾਂ ਪੁੱਛ ਲਿਆ ਕਰੋ ਇੱਥੇ ਹਾਲਚਲ ਪੁੱਛ ਲਓ ਤੁਹਾਡੇ ਐਮਐਲਏ ਸਹਿਬਾਨ ਨੂੰ ਟੇਲਾ ਤੇ ਭੇਜ ਦਿਓ ਜਿਵੇਂ ਕਹਿ ਰਹੇ ਸੀ ਗੁਰਮੇਲ ਜੀ ਕੋਲੇ ਭੇਜ ਦਿਓ सुरेंद्र ਜੀ ਕੋਲੇ ਭੇਜ ਦਿਓ ਸੁਨੀਲ ਕੋਲੇ ਭੇਜ ਦਿਓ ਇਹ ਤੁਹਾਨੂੰ ਟੇਲ ਦਾ ਹਾਲ ਦਿਖਾ ਦੇਣਗੇ ਇੱਕ ਵਾਰੀ ਫੇਰ ਸਾਰੇ ਸਾਥੀਆਂ ਦਾ ਧੰਨਵਾਦ ਤੁਸੀਂ ਟਾਈਮ ਕੱਢਿਆ ਤੇ ਉਹਨਾਂ ਦਾ ਵੀ ਹਾਂ ਮਤਲਬ ਚਲੋ ਤੁਸੀਂ ਆਏ ਤਾਂ ਰੋਸ਼ ਪ੍ਰਦਰਸ਼ਨ ਕਰਨ ਸੀ ਸਸੀਂ ਤੁਹਾਨੂੰ ਚਾਹ ਪਾਣੀ ਨਹੀਂ ਪਿਆ ਸਕੇ ਨਾ ਹੀ ਤੁਸੀਂ ਇੰਨਾ ਘੌਂਸੜਾ ਦਿਖਾਇਆ ਤੁਸੀਂ ਸਾਡੀ ਗੱਲ ਸੁਣਨ ਤੋਂ ਪਹਿਲਾਂ ਹੀ ਚਲੇ ਗਏ ਪਰ ਹੁਣ ਵੀ ਵਕਤ ਹੈ ਵੀ ਆਓ ਰਲ ਮਿਲ ਕੇ ਤੇ ਪਾਣੀ ਦਾ ਜਿਹੜਾ ਮਸਲਾ ਹੈ ਜਿੱਥੇ ਜਾਣ ਦੀ ਲੋੜ ਹੈ ਸਾਨੂੰ ਦੱਸੋ ਅਸੀਂ ਨਾਲ ਜਾਵਾਂਗੇ ਥੈਂਕ ਯੂ ਜੈ ਹਿੰਦ ਜੈ ਬਾਦ